ਦੇਖੋ, ਜਿਸ ਬੋਰਡ ਤੇ ਲਿਖਿਆ ਹੁੰਦਾ ਨਾ ਕਿ ਹੌਲੀ ਚੱਲੋ, ਹੌਲੀ ਚੱਲੋ ਵਾਲਾ ਬੋਰਡ ਹੀ ਟਰਾਲੇ ਦੇ ਅੱਗੇ ਲਾ ਕੇ ਉਹਨੂੰ ਧੱਕੀ ਤੁਰਿਆ ਜਾਂਦਾ ਹੈ। ਕੋਈ ਨਹੀਂ ਪਤਾ ਇਹਨੂੰ, ਆਹ ਵੇਖੋ, ਗੱਡੀ 'ਚ ਮਾਰ ਸਕਦਾ ਹੈ। ਅੱਗੇ ਹੁੰਦਾ ਸੀ ਕਿ ਆਪਾਂ ਵੇਖਦੇ ਕਿ ਆਪਣੇ ਹੱਥ ਚੱਲਣਾ ਚਾਹੀਦਾ, ਫੇਰ ਸੇਫ ਹੈ ਆਪਾਂ, ਪਰ ਅੱਜ ਕੱਲ੍ਹ ਨਹੀਂ ਕੋਈ। ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਸਾਰੀ ਸੜਕ ਦੇ ਵਿੱਚ ਇਹ ਟਰਾਲਾ ਜਿਹੜਾ ਲਈ ਫਿਰਦਾ ਹੈ, ਸੱਜੇ ਖੱਬੇ ਜਾਂ ਉਹਨੂੰ ਨੀਂਦ ਦਾ ਜਾਂ ਕੋਈ ਹੋਰ ਸਮੱਸਿਆ। ਤੇ ਅੱਗੇ ਵੇਖੋ, ਰੌਲਾ ਵੀ ਪਾਉਂਦੇ ਲੋਕ ਕਿ ਰੋਕ ਰੋਕ, ਪਰ ਇਹਨੇ ਰੋਕਿਆ ਨਹੀਂ, ਰੋਕਿਆ ਨਹੀਂ, ਉੱਦਾਂ ਹੀ ਦੱਬੀ ਆਉਂਦਾ ਹੈ। ਅੱਗੇ ਇਹਦੇ ਟਰਾਲੇ ਦੇ ਵੇਖੋ ਜਿਹੜਾ ਬੋਰਡ ਆ, ਉਹ ਅਖੀਰ ਦੇ ਉੱਪਰ ਤੁਹਾਨੂੰ ਦੱਸਾਂਗੇ, ਉਹਦੇ ਤੇ ਲਿਖਿਆ ਹੌਲੀ ਚੱਲੋ, ਤੇ ਉਹ ਬੋਰਡ ਹੀ ਅੱਗੇ। ਆਪਣੇ ਦੇਸ਼ ਜਾਂ ਵਿਦੇਸ਼ ਵਿੱਚ ਉਹ ਗੱਲ ਨਹੀਂ ਰਹਿ ਗਈ, ਹੁਣ ਇੱਕੋ ਜਿਹਾ ਕੰਮ ਹੋ ਗਿਆ ਕਿ ਬਸ ਆਪਣਾ ਆਪ ਵੇਖਦੇ ਨੇ। ਰਸਤੇ ਦੇ ਵਿੱਚ ਜਿਹੜਾ ਆਪਾਂ ਚੱਲਦੇ ਨਾ, ਉਹਦੇ ਜ਼ਿੰਮੇਵਾਰ ਆਪਾਂ ਆਪ ਹੀ ਹਾਂ। ਕੋਈ ਨਿਯਮ ਨਹੀਂ ਜੇ, ਕੋਈ ਕਿਸੇ ਪ੍ਰਕਾਰ ਦੀ ਗੱਲ ਨਹੀਂ। ਆ ਵੇਖੋ, ਕਦੀ ਕਿਸੇ ਪਾਸੇ ਮਾਰਨ ਨੂੰ ਫਿਰਦਾ ਹੈ, ਕਦੇ ਕਿਸੇ ਪਾਸੇ। ਲੋਕ ਆਵਾਜ਼ਾਂ ਦੇ ਦੇ ਕੇ ਪਿੱਛੋਂ ਗੱਡੀਆਂ ਨੂੰ ਪਿੱਛੇ ਕਰ ਰਹੇ ਕਿ ਪਿੱਛੇ ਰਹੋ, ਪਿੱਛੇ ਰਹੋ, ਇਹਦਾ ਕੋਈ ਪਤਾ ਨਹੀਂ ਜੇ। ਸੋ ਅਸੀਂ ਵੇਖ ਰਹੇ ਕਿ ਸੜਕਾਂ ਦੇ ਉੱਪਰ ਚੱਲਦਾ ਹੀ ਹੈ। ਥੋੜ੍ਹੇ ਦਿਨ ਪਹਿਲਾਂ ਕੰਬਾਈਨ ਜਾ ਰਹੀ ਸੜਕ ਦੇ ਉੱਤੇ ਤੇ ਉਹਨੇ ਬੱਚੇ ਥੱਲੇ ਦੇ ਦਿੱਤੇ। ਵੇਖੋ ਕਿੱਡਾ ਵੱਡਾ ਨੁਕਸਾਨ, ਕਿਸੇ ਦੀ ਜਾਨ ਚਲੇ ਜਾਣੀ, ਪਰ ਇਹਨਾਂ ਵਾਸਤੇ ਇੱਕ ਮਖੌਲ ਹੀ ਹੈ। ਆਹ ਹੁਣ ਰੋਕ ਕੇ ਇਹਨੂੰ ਪੁੱਛਣਗੇ, ਜੋ ਮੁਲਾਜ਼ਮ ਅੱਗੇ ਰੋਕਣਗੇ ਇਹਨੂੰ, ਹੋਰ ਕਿਸੇ ਦੇ ਕਿਹਾ ਨਹੀਂ ਰੁਕਿਆ ਅੱਗੇ। ਮੁਲਾਜ਼ਮ ਅੱਗੇ ਰੋਕਣਗੇ, ਫੇਰ ਪੁੱਛ ਰਹੇ ਇਹਨੂੰ ਵੀ ਕੀ ਗੱਲ ਹੈ ਵੀ ਤੈਨੂੰ। ਫਿਰ ਲੋਕ ਜਦੋਂ ਲਾਹ ਕੇ ਥੱਲੇ ਐਵੇਂ ਜਿਹੜੀ ਇਹਨਾਂ ਦੀ ਪਰੇਡ ਕਰਦੇ ਤੇ ਫਿਰ ਇਹਨਾਂ ਨੂੰ ਹੁੰਦਾ ਕਿ ਸ਼ਾਇਦ ਸਾਡੇ ਨਾਲ ਧੱਕਾ ਹੋ ਗਿਆ। ਸੋ ਮੇਰੀ ਬੇਨਤੀ ਹੱਥ ਜੋੜ ਕੇ ਕਿ ਜਿਹੜਾ ਵੀ ਚੱਲਣਾ ਵੀ ਅੱਗੇ ਵੀ ਵੇਖੋ, ਪਿੱਛੇ ਵੀ ਵੇਖੋ, ਸੱਜੇ ਖੱਬੇ, ਕੋਈ ਆਪਣੇ ਹੱਥ ਵਾਲੀ ਗੱਲ ਨਹੀਂ ਰਹਿ ਗਈ। ਆ ਵੇਖੋ, ਹੁਣ ਕੋਈ ਜਵਾਬ ਨਹੀਂ ਇਹਨੂੰ ਆਉਣਾ। ਤੇ ਲੋਕ ਫਿਰ ਕਲਪੇ ਜਿਹੜੇ ਉਹ ਗਲ ਪੈਂਦੇ, ਫਿਰ ਮਾਰ ਕੁਟਾਈ ਜਿਹੜੀ ਰੋਡ ਦੇ ਉੱਪਰ ਹੁੰਦੀ ਹੈ। ਮੁਲਾਜ਼ਮਾਂ ਨੇ ਇਹਨੂੰ ਕਿਹਾ ਤੇ ਰੁਕਿਆ ਨਹੀਂ, ਤੇ ਰੁਕਿਆ ਨਹੀਂ, ਪਿੱਛੋਂ ਜਿਉਂ ਚੱਲਦਾ ਆ ਰਿਹਾ ਨਾ, ਇਸੇ ਤਰ੍ਹਾਂ ਉਹਨੇ ਆਪਣੀ ਮਨਮਰਜ਼ੀ ਦੇ ਨਾਲ ਹੀ ਡਰਾਈਵਿੰਗ ਜਿਹੜੀ ਕੀਤੀ ਹੈ। ਸੋ ਆਪਣਾ ਧਿਆਨ ਆਪ ਰੱਖੋ। ਧੰਨਵਾਦ।